ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਇੱਕ ਪਿਛਲੀ ਵੀਡੀਓ ਜਿਹੜੀ ਆਪਾਂ ਪਾਈ ਸੀ ਕੁਝ ਦਿਨ ਪਹਿਲਾਂ ਕਿ ਇਹ ਬੇਅਦਬੀ ਨਹੀਂ, ਪਿੰਡ ਜਮਸ਼ੇਰ ਤੋਂ ਧਰਮਸ਼ਾਲਾ ਦੀ ਉਹ ਵੀਡੀਓ ਸੀ ਜਿੱਥੇ ਸ਼੍ਰੀ ਚੰਦ ਜੀ ਦੀ ਮੂਰਤੀ ਲੱਗੀ ਹੋਈ ਹੈ ਤੇ ਉਹਦੇ ਬਰਾਬਰ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਸੋ ਪਹਿਲਾਂ ਤਾਂ ਇਹੀ ਗੱਲ ਬਹੁਤ ਗਲਤ ਆ, ਇਹ ਤੇ ਅੱਗੇ ਵੀ ਬਹੁਤ ਚਰਚਾਵਾਂ ਹੋ ਚੁੱਕੀਆਂ ਆ, ਨਵੇਂ ਕਮਰੇ ਬਣਨ ਦੀ ਗੱਲ ਹੋ ਚੁੱਕੀ ਆ, ਵੱਖਰਾ ਪ੍ਰਕਾਸ਼ ਹੋਣ ਦੀ ਗੱਲ ਹੋ ਚੁੱਕੀ ਆ। ਜਦੋਂ ਇਸ ਵਾਰ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਪ੍ਰਕਾਸ਼ ਪੁਰਬ ਸ਼੍ਰੀ ਚੰਦ ਜੀ ਦਾ ਮਨਾਇਆ ਗਿਆ, ਉੱਥੇ ਫਿਰ ਇੱਕ ਪਾਸੇ ਅਖੰਡ ਪਾਠ ਸਾਹਿਬ ਆਰੰਭ ਸੀ, ਦੂਜੇ ਪਾਸੇ ਆਪਾਂ ਕੀਰਤਨ ਕਰ ਰਹੇ ਸੀ। ਉੱਥੇ ਗੱਲ ਸਮਝਾਉਣ ਵਾਲੀ ਇਹ ਸੀ ਕਿ ਆਪਾਂ ਕੀਰਤਨ ਰੋਜ਼ ਵੀ ਕਰ ਸਕਦੇ ਹਾਂ, ਜ਼ਰੂਰੀ ਨਹੀਂ ਹੁੰਦਾ ਜਦੋਂ ਪਾਠ ਕੀਤਾ ਉਦੋਂ ਹੀ ਕਰਨਾ ਆ। ਰੋਜ਼ ਆਰਤੀ ਆਰਤਾ ਹੋ ਸਕਦਾ ਆ, ਆਪਾਂ ਕਰਦੇ ਨਹੀਂ, ਕਿਉਂਕਿ ਉਹ ਉਸ ਜਿਹੜੇ ਭੋਗ ਅਖੰਡ ਪਾਠ ਸਾਹਿਬ ਵਾਲੇ ਦਿਨ ਹੁੰਦੇ, ਦੋ ਦਿਨ ਹੁੰਦੇ ਆ ਨਾ, ਰੱਖਿਆ ਹੁੰਦਾ ਆ, ਉਦੋਂ ਸੰਗਤ ਆਉਂਦੀ ਆ ਤੇ ਸਿਰਫ ਮਾਇਆ ਕਰਕੇ ਉਹ ਚਾਰ ਦੁਨਿਆਵੀ ਛਿੱਲੜਾਂ ਕਰਕੇ ਜਿਹੜੇ ਗ੍ਰੰਥੀ ਸਿੰਘ ਆ ਕੁਛ ਕੁ, ਸਾਰੇ ਨਹੀਂ ਜੀ, ਕੁਛ ਕੁ ਦੀ ਗੱਲ ਕਰ ਰਿਹਾ ਆ। ਉਸ ਤੋਂ ਬਾਅਦ ਜੀ ਕੋਈ ਪਰਮਜੀਤ ਕੁਮਾਰ ਜੀ ਆ, ਮੈਨੂੰ ਨਹੀਂ ਪਤਾ ਇਹ ਇਸ ਨਗਰ ਤੋਂ ਆ ਜਾਂ ਨਗਰ ਤੋਂ ਬਾਹਰ ਤੋਂ ਆ। ਇਹ ਲਿਖਦੇ ਆ, ਤੁਸੀਂ ਦਮਾਲੇ ਵਿੱਚ ਸਿਰ ਫਸਾ ਕੇ ਪੀਰਾਂ ਦੇ ਡੇਰਿਆਂ, ਮੜੀਆਂ, ਨਕਲੀਆਂ ਦੀਆਂ ਵੀਡੀਓਜ਼ ਦਮਾਲੇ ਬੰਨ੍ਹ ਕੇ ਬਣਾਉਂਦੇ ਹੋ, ਕੀ ਇਹ ਬੇਅਦਬੀ ਨਹੀਂ? ਜਰਾ ਸ਼ਰਮ ਕਰੋ। ਸੋ ਕੁਮਾਰ ਸਾਹਿਬ, ਤੁਹਾਨੂੰ ਮੈਂ ਇੱਕ ਗੱਲ ਦੱਸ ਦਵਾਂ, ਦਮਾਲਾ ਬੰਨ੍ਹ ਕੇ ਆਦਮੀ ਕੋਈ ਵੀ ਕਿਰਤ ਕਰ ਸਕਦਾ ਆ, ਉਹਦਾ ਪ੍ਰੋਫੈਸ਼ਨ ਹੋ ਸਕਦਾ ਜਿੰਨਾ ਜਿਹਦੇ ਨਾਲ ਉਹਨੇ ਆਪਣਾ ਘਰ ਚਲਾਉਣਾ ਆ। ਸੋ ਕੈਮਰਾ ਬਣ ਜਾਂ ਜਿਹੜਾ ਵੀਡੀਓ ਬਣਾਉਣਾ ਕਿਸੇ ਵੀ ਧਾਰਮਿਕ ਸਥਾਨ ਤੇ ਜਾ ਕੇ, ਚਾਹੇ ਉਹ ਮੰਦਿਰ ਹੋਵੇ, ਕੋਈ ਪੀਰਾਂ ਦੀ ਜਗ੍ਹਾ ਹੋਵੇ, ਮਸਜਿਦ ਹੋਵੇ ਜਾਂ ਮੈਂ ਕਹਿੰਦਾ ਗਿਰਜਾ ਘਰ ਵੀ ਹੋਵੇ, ਉਹ ਮੇਰਾ ਪ੍ਰੋਫੈਸ਼ਨ ਆ। ਮੇਰੀ ਟੇਕ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਆ। ਮੈਂ ਉੱਥੇ ਜਾ ਕੇ ਕੁਛ ਮੰਗਦਾ ਨਹੀਂ, ਕੋਈ ਅਰਦਾਸਾਂ ਨਹੀਂ ਕਰਾ ਰਿਹਾ ਆਪਣੀ ਜ਼ਿੰਦਗੀ ਦੇ ਲਈ। ਮੇਰਾ ਇੱਕ ਸ਼ੌਂਕ ਆ, ਦੂਜਾ ਪ੍ਰੋਫੈਸ਼ਨ, ਦੋ ਚੀਜ਼ਾਂ ਆ, ਵੀਡੀਓ ਬਣਾਉਣਾ, ਫੋਟੋ ਖਿੱਚਣਾ, ਤੇ ਮੈਂ ਆਪਣਾ ਉਹ ਕਰਮ ਕਰਦਾ ਹੁੰਦਾ ਆ। ਉਹਦੇ ਵਿੱਚ ਮੇਰੀ ਟੇਕ ਨਹੀਂ ਉਹਨਾਂ ਤੇ ਬਣ ਜਾਂਦੀ। ਤੇ ਮਹਾਰਾਜ ਨੇ ਵੀ ਸਾਰੇ ਧਰਮਾਂ ਦਾ ਸਤਿਕਾਰ ਕਰਨ ਨੂੰ ਕਿਹਾ ਆ। ਤੇ ਜਿਹੜੀ ਨਕਲੀਆਂ ਦੀ ਗੱਲ ਕੀਤੀ ਆ, ਨਾ ਤਾਂ ਮੈਂ ਨਕਲੀਆਂ ਨਾਲ ਬਾਣਾ ਪਾ ਕੇ ਜਾਂ ਦਮਾਲਾ ਬੰਨ੍ਹ ਕੇ ਡਾਂਸ ਕਰ ਰਿਹਾ ਹੁੰਦਾ, ਨਾ ਉਹਨਾਂ ਤੋਂ ਪੈਸੇ ਵਾਰ ਰਿਹਾ ਹੁੰਦਾ ਆ। ਤੇ ਇਸ ਜਿਹੜੀ ਤੁਸੀਂ ਕਮੈਂਟ ਇੱਥੇ ਕੀਤਾ, ਇਹਨੂੰ ਆਪਣੇ ਆਪ ਵਿਚਾਰਿਓ ਇੱਕ ਵਾਰੀ, ਜਾਂ ਜਿਹੜਾ ਮੇਰਾ ਕੋਈ ਹੋਰ ਵੀਰ ਦੱਸ ਸਕਦਾ ਆ ਕਿ ਪ੍ਰੋਫੈਸ਼ਨ ਆ। ਕੱਲ੍ਹ ਨੂੰ ਤੁਸੀਂ ਤਾਂ ਕਹਿ ਦੋਗੇ ਕਿ ਜੇ ਦਮਾਲਾ ਬੰਨ੍ਹ ਕੇ ਤੁਸੀਂ ਜੀ ਕਿਤੇ ਰੋਟੀ ਕਿਉਂ ਖਾਂਦੇ ਆ ਬਾਹਰ, ਬੰਦਾ ਡਰਾਈਵਰ ਹੋ ਸਕਦਾ, ਉਹਨੇ ਸੌ ਜਗ੍ਹਾ ਜਾਣਾ, ਉਹਨੇ ਰਾਹ 'ਚ ਰੋਟੀ ਵੀ ਖਾਣੀ ਆ। ਤੁਹਾਡੇ ਵਰਗੇ ਲੋਕ ਜਿਨ੍ਹਾਂ ਨੇ ਇਸ ਰਹਿਤ ਮਰਿਆਦਾ ਨਹੀਂ ਪੜ੍ਹੀ, ਸੋ ਇਹੋ ਜਿਹੀਆਂ ਗੱਲਾਂ ਕਰਦੇ ਆ। ਸੋ ਦਮਾਲਾ ਮੇਰਾ ਮਾਣ ਆ, ਇਹ ਦਾੜਾ ਮਹਾਰਾਜ ਦਾ ਦਿੱਤਾ ਹੋਇਆ ਆ ਤੇ ਮੈਨੂੰ ਉਸ ਮਹਾਰਾਜ 'ਤੇ ਟੇਕ ਆ। ਇਹ ਤੁਹਾਡੀ ਗੱਲ ਦਾ ਜਵਾਬ ਹੈ ਜੀ। ਤੇ ਦੂਸਰੀ ਗੱਲ ਤੁਸੀਂ ਇੱਕ ਲਿਖੀ ਆ, ਦਮਾਲੇ ਵਿੱਚ ਸਿਰ ਫਸਾ ਕੇ।
ਮੈਂ ਤੁਹਾਡੀ ਨੌਲੇਜ ਲਈ ਕੁਮਾਰ ਸਾਹਿਬ ਦੱਸ ਦਵਾਂ, ਸ਼ਾਇਦ ਕਦੀ ਤੁਸੀਂ ਦਮਾਲਾ ਜਾਂ ਪੱਗ ਬੰਨ੍ਹੀ ਨਹੀਂ ਹੋਣੀ। ਪੱਗ ਬੰਨ੍ਹ ਕੇ ਉਸੇ ਤਰ੍ਹਾਂ ਲਿਆ ਕੇ ਰੱਖ ਲਈ ਜਾਂਦੀ ਹੈ, ਦੂਏ ਦਿਨ ਫੇਰ ਸਿਰ ਦੇ ਵਿੱਚ ਉਹਦੇ ਵਿੱਚ ਸਿਰ ਫਸਾ ਲਿਆ ਜਾਂਦਾ ਆ, ਪਰ ਦਮਾਲੇ ਦੇ ਵਿੱਚ ਸਿਰ ਨਹੀਂ ਫਸਦਾ ਹੁੰਦਾ। ਇਹ ਤੁਹਾਡੀ ਨੌਲੇਜ ਲਈ ਮੈਂ ਦੱਸ ਰਿਹਾ ਇਸ ਵੇਲੇ, ਤੇ ਚੈੱਕ ਵੀ ਕਰ ਲਿਓ ਕਦੀ ਕਿਸੇ ਸਿੰਘ ਨੂੰ ਕਦੀ ਦੇਖਿਓ, ਉਹ ਦਮਾਲਾ ਬੰਨ੍ਹ ਕੇ ਉਹਨੂੰ ਕਹਿ ਦੀ ਲਾਹ ਕੇ ਰੱਖ ਦੇ ਤੇ ਕੱਲ੍ਹ ਨੂੰ ਫੇਰ ਸਿਰ ਫਸਾ ਲਈ, ਉਹ ਸਿਰ ਨਹੀਂ ਫਸਦਾ, ਉਹ ਪੱਗਾਂ 'ਚ ਹੀ ਫਸਦੇ ਹੁੰਦੇ। ਇੱਦਾਂ ਤਾਂ ਹੋਰ ਵੀ ਗੁਰਦੁਆਰਿਆਂ ਵਿੱਚ ਹੁੰਦਾ ਤਾਂ ਉੱਥੇ ਤਾਂ ਕੋਈ ਕੁਝ ਨਹੀਂ ਕਹਿੰਦਾ। ਇਹ ਅੱਗੇ ਵੀ ਮਤਾ ਪੈ ਚੁੱਕਾ ਆ ਗੁਰੂ ਘਰਾਂ ਦੀਆਂ ਕਮੇਟੀਆਂ ਦੇ ਵਿੱਚ, ਪਿੰਡ ਜਮਸ਼ੇਰ ਦੇ ਵਿੱਚ, ਜਦੋਂ ਕਿਸੇ ਵੀ ਸ਼ਹੀਦੀ ਪੁਰਬ, ਆਗਮਨ ਪੁਰਬ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਅਖੰਡ ਪਾਠ ਸਾਹਿਬ ਗੁਰੂ ਘਰ ਵਿੱਚ ਰੱਖਿਆ ਜਾਂਦਾ ਆ, ਉਹਦੇ ਵਿੱਚ ਕੋਈ ਸਪੈਸ਼ਲ ਆਰਤੀ ਆਰਤਾ ਜਾਂ ਕੀਰਤਨ ਨਹੀਂ ਕੀਤਾ ਜਾਊਗਾ, ਉਹਦੇ ਵਿੱਚ ਸਿਰਫ ਗੁਰੂ ਕੀ ਬਾਣੀ ਚੱਲੂਗੀ। ਤੇ ਇਸ ਲਈ ਇਹ ਗੱਲ ਕਿਸੇ ਹੋਰ ਗੁਰੂ ਘਰ ਦੀ ਉਹਦੇ ਵਿੱਚ ਜਦੋਂ ਸਮਾਂ ਆਊਗਾ ਉਹ ਵੀ ਕਵਾਂਗੇ ਜੀ, ਕਿਉਂਕਿ ਪਹਿਲਾਂ ਤਾਂ ਨਗਰ ਕੀਰਤਨ ਨੂੰ ਜਲੂਸ ਕਹਿੰਦੇ ਹੁੰਦੇ ਸੀਗੇ, ਤਾਂ ਅੱਜ ਆਪਾਂ ਨਗਰ ਕੀਰਤਨ ਕਹਿਣ ਲੱਗ ਪਏ ਆ। ਤੇ ਮਹਾਰਾਜ ਦਾ ਅਦਬ ਵੱਧ ਗਿਆ, ਸਾਨੂੰ ਜਿੱਦਾਂ ਅਕਲ ਆਈ ਆ। ਜ਼ਰੂਰੀ ਨਹੀਂ ਹੁੰਦਾ ਕਿ ਜੇ ਅੱਜ ਤੋਂ ਪਹਿਲਾਂ ਜੋ ਚੀਜ਼ਾਂ ਚੱਲ ਰਹੀਆਂ ਸੀ ਇਹੋ ਹੀ ਚਲਾਈ ਜਾਣੀਆਂ ਆ। ਤੇ ਅੱਜ ਅਸੀਂ ਜਲੂਸ ਨੂੰ ਨਗਰ ਕੀਰਤਨ ਕਿਉਂ ਕਹਿਣ ਲੱਗ ਪਏ, ਸੋਚਿਓ ਜਰਾ। ਤੇ ਇਸ ਲਈ ਇਸ ਚੀਜ਼ ਤੇ ਵੀ ਬੋਲਾਂਗੇ ਤਾਂ ਇਹ ਵੀ ਚੇਂਜ ਹੋ ਜੂਗੀ। ਸੋ ਵੀਰ ਗੁਰਸੇਵਕ ਸਿੰਘ ਜੀ, ਇੱਕ ਗੱਲ ਹੋਰ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਇਕੱਲੇ ਮੇਰੇ ਨਹੀਂ ਜਾਂ ਕਿਸੇ ਹੋਰ ਚੌਂ ਬੰਦਿਆਂ ਦੇ ਨਹੀਂਗੇ, ਉਹ ਤੁਹਾਡੇ ਵੀ ਉਨੇ ਹੀ ਆ। ਜੇ ਤੁਹਾਨੂੰ ਲੱਗਦਾ ਆ ਤੁਹਾਡੀਆਂ ਅੱਖਾਂ ਸਾਹਮਣੇ ਤੁਹਾਡੇ ਏਰੀਏ ਦੇ ਵਿੱਚ ਕਿਤੇ ਹੋਰ ਇੱਦਾਂ ਹੋ ਰਿਹਾ ਆ, ਜਿਹਨੂੰ ਤੁਸੀਂ ਮਹਾਰਾਜ ਦੀ ਬੇਅਦਬੀ ਮੰਨਦੇ ਆ, ਜੇ ਤੁਹਾਨੂੰ ਪੇ ਮੰਨਦੇ ਆ ਤੇ ਉਹਦੀ ਬੇਅਦਬੀ ਨੂੰ ਵੀ ਫੀਲ ਕਰੋਗੇ ਤਾਂ ਉੱਥੇ ਤੁਹਾਡਾ ਬੋਲਣਾ ਵੀ ਉਨਾ ਹੀ ਫਰਜ਼ ਆ। ਜੇ ਤੁਸੀਂ ਸਮਾਂ ਕੱਢ ਕੇ ਵੀਡੀਓ ਦੇਖੀ ਫਿਰ ਉੱਤੇ ਕਮੈਂਟ ਕਰ ਰਹੇ ਹੋ, ਸੋ ਉੱਥੇ ਬੋਲਣ ਦੀ ਹਿੰਮਤ ਵੀ ਰੱਖਿਆ ਕਰੋ ਜਿੱਥੇ ਇਹੋ ਜਿਹੀ ਬੇਅਦਬੀ ਹੁੰਦੀ ਆ। ਸੋ ਅਗਲੇ ਕਮੈਂਟ ਵੱਲ ਚੱਲਦੇ ਆ। ਤਨਦੀਪ ਕੌਰ ਭੈਣ ਜੀ ਸਾਡੇ ਇੱਕ ਕਮੈਂਟ ਕਰ ਰਹੇ ਆ ਜੀ, ਉਹ ਕਹਿੰਦੇ ਵੀਰ ਜੀ ਤੁਹਾਡੀਆਂ ਇਹਨਾਂ ਗੱਲਾਂ ਕਰਕੇ ਗੁਰੂ ਘਰ ਵਿੱਚ ਸੰਗਤ ਘਟਦੀ ਜਾ ਰਹੀ ਹੈ, ਜੋ ਕਰੂਗਾ ਉਹ ਆਪੇ ਭਰੂਗਾ। ਦਰਬਾਰ ਸਾਹਿਬ ਹਰ ਵੇਲੇ ਕੀਰਤਨ ਚੱਲ ਰਿਹਾ ਹੁੰਦਾ, ਪਰ ਨਾਲ ਨਾਲ ਅਖੰਡ ਪਾਠ ਵੀ ਚੱਲ ਰਹੇ ਹੁੰਦੇ ਹਨ। ਸੋ ਪਹਿਲੀ ਗੱਲ ਤਾਂ ਭੈਣ ਜੀ, ਜਦੋਂ ਹਨਾ ਮਹਾਰਾਜ ਨੇ ਪੰਜ ਸਿਰ ਮੰਗੇ ਸੀਗੇ, ਅੱਸੀ ਹਜ਼ਾਰ ਦੇ ਇਕੱਠ ਵਿੱਚੋਂ ਪੰਜ ਨਿਤਰੇ ਸੀਗੇ, ਇਹਨੂੰ ਅੱਜ ਪੰਜ ਪਿਆਰੇ ਅਸੀਂ ਪੂਜਦੇ ਹਾਂ। ਸੋ ਜਿਹੜੀ ਗੱਲ ਤੁਸੀਂ ਕਰਦੇ ਗੁਰੂ ਘਰਾਂ ਵਿੱਚ ਸੰਗਤ ਘਟ ਰਹੀ ਆ, ਤੁਸੀਂ ਉਹਦੇ ਵਿੱਚ ਕਿੰਨੇ ਦੋਸ਼ੀ ਆ ਕਦੀ ਆਪ ਸੋਚਿਓ। ਗੁਰੂ ਦੀ ਮਰਿਆਦਾ ਸਭ ਤੋਂ ਉੱਤੇ ਆ।
ਸੋ ਸ਼ੁਰੂ ਤੋਂ ਜਦੋਂ ਤੋਂ ਗੁਰੂ ਨਾਨਕ ਸਾਹਿਬ ਨੇ Sikhi ਸਿਧਾਂਤ ਚਲਾਇਆ ਆ, ਉਦੋਂ ਤੋਂ ਹੀ Sikhi ਦੇ ਬਹੁਤ ਸਾਰੇ ਵੈਰੀ ਰਹੇ ਆ ਤੇ Sikhi ਨੂੰ ਅਪਣਾਉਣ ਲਈ ਲੋਕ ਤਿਆਰ ਨਹੀਂ। ਤੁਸੀਂ ਦੱਸੋ, ਤੁਹਾਡੇ ਪਰਿਵਾਰ ਦੇ ਵਿੱਚ ਜਾਂ ਜਿਹੜਾ ਨੂੰ ਆਪਾਂ Sikh ਕਹਿੰਦੇ ਆ, ਅੰਮ੍ਰਿਤ ਕਿੰਨਿਆਂ ਨੇ ਛਕਿਆ ਆ? ਇਸ ਲਈ ਇਹ ਗੱਲ ਨਾ ਕਰੋ, ਗੁਰੂ ਘਰਾਂ ਦੇ ਵਿੱਚ ਇਹਨਾਂ ਗੱਲਾਂ ਕਰਕੇ ਸੰਗਤ ਘਟ ਰਹੀ ਆ। ਸੋ ਮਹਾਰਾਜ ਦੀ ਮਰਿਆਦਾ ਸਭ ਤੋਂ ਉੱਤਮ ਆ ਤੇ ਉਹ ਰਹਿਣੀ ਵੀ ਚਾਹੀਦੀ ਆ। ਸਾਡੇ ਤੇ ਤੇ ਬਾਕੀਆਂ ਧਰਮਾਂ ਦੇ ਵਿੱਚ ਕੀ ਫਰਕ ਰਹਿ ਜਾਊਗਾ, ਇਹ ਤੁਸੀਂ ਆਪ ਵਿਚਾਰਿਓ ਇਸ ਗੱਲ ਨੂੰ। ਦੂਜੀ ਗੱਲ ਤੁਸੀਂ ਕਰੀ ਆ, ਜੋ ਕਰੂਗਾ ਉਹ ਆਪੇ ਭਰੂਗਾ। ਜੇ ਉਹੋ ਜਿਹੀ ਗੱਲ ਹੁੰਦੀ ਆਪੇ ਭਰਨ ਵਾਲੀ ਤਾਂ ਮਹਾਰਾਜ ਨੂੰ ਸ਼ਮਸ਼ੀਰ ਨਾ ਚੱਕਣੀ ਪੈਂਦੀ। ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਛੇਵੇਂ ਪਿਤਾ ਨੇ ਮੀਰੀ ਤੇ ਪੀਰੀ ਦੀਆਂ ਦੋ ਜਿਹੜੀਆਂ ਸ਼ਮਸ਼ੀਰਾਂ ਸਾਨੂੰ ਪਹਿਨਾਈਆਂ, ਜਿਹਨੂੰ ਸ਼੍ਰੀ ਸਾਹਿਬ ਕਹਿੰਦੇ ਆ, ਆਹ ਸਾਡੇ ਵੀ ਪਾਈ ਹੋਈ ਆ। ਇਹਦਾ ਮਕਸਦ ਇਹ ਆ ਜੀ ਕੋਈ ਤੇ ਮਹਾਰਾਜ ਉੱਥੇ ਛੱਡ ਸਕਦੇ ਸੀ, ਜੋ ਕਰੂਗਾ ਆਪੇ ਭਰੂਗਾ। Sikhi ਸਿਧਾਂਤ ਨਹੀਂ ਹੈਗਾ ਜੀ ਜੋ ਆਪੇ ਕਰੂਗਾ ਆਪੇ ਭਰੂਗਾ। ਮੈਂ ਹੁਣ ਇੱਥੇ ਚਲੋ ਤੁਹਾਨੂੰ ਥੋੜਾ ਅਚੰਭਾ ਵੀ ਹੋਊਗਾ, ਕਿਸੇ ਦੀ ਧੀ ਦਾ ਰੇਪ ਹੋ ਜਾਂਦਾ ਜਾਂ ਕੋਈ ਮੁੰਡਾ ਉਹਨੂੰ ਛੇੜਦਾ ਆ, ਅਸੀਂ ਉੱਥੇ ਆ ਉਹਦੇ ਪੇ ਨੂੰ ਜਾਂ ਉਹਦੇ ਭਰਾ ਨੂੰ ਜਾ ਕੇ ਆਹ ਗੱਲ ਕਹੀਏ, ਭਾਈ ਸਾਹਿਬ ਕੋਈ ਗੱਲ ਨਹੀਂ, ਛੱਡ ਦੋ, ਜੋ ਕਰੂਗਾ ਭਰੂਗਾ, ਉਹਨੂੰ ਪੁੱਛਿਓ। ਤੇ ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਪਿਤਾ ਆ, ਜਿਹੜਾ ਮੰਨਦਾ ਉਹਦੇ ਪਿਤਾ ਆ। ਕਹਿਣ ਨੂੰ ਸਾਰੀ ਦੁਨੀਆ ਕਹਿੰਦੀ ਅਸੀਂ Sikh ਆ ਤੇ ਸਾਰਿਆਂ ਨੇ ਅੰਮ੍ਰਿਤ ਨਹੀਂ ਛਕ ਲਿਆ ਅੱਜ ਤੱਕ। ਜੇ ਇਹੋ ਜਿਹੀ ਗੱਲ ਹੁੰਦੀ ਨਾ, ਅੱਜ ਸਾਰੇ ਪੰਜਾਬ ਵਿੱਚ ਅੰਮ੍ਰਿਤਧਾਰੀ ਦੀਂਹਦੇ ਹੁੰਦੇ ਆ, ਮੋਨੇ ਸਿਰਾਂ ਵਾਲੇ ਜਾਂ ਬਾਹਰ ਨੂੰ ਦੌੜ ਲੱਗੀ ਹੋਈ ਵਾਲੇ ਨਹੀਂ ਦਿਸਣੇ ਸੀਗੇ। ਤੇ ਇਸ ਚੀਜ਼ ਨੂੰ ਵਿਚਾਰਿਓ ਜ਼ਰੂਰ। ਜਿਹੜੀ ਗੱਲ ਤੁਸੀਂ ਕਹੀ ਆ ਕਿ ਆਪੇ ਕਰੂਗਾ ਆਪੇ ਭਰੂਗਾ, ਇਹ Sikhi ਸਿਧਾਂਤ ਨਹੀਂਗਾ। ਤੀਜੀ ਗੱਲ ਤੁਸੀਂ ਕਹੀ ਆ ਦਰਬਾਰ ਸਾਹਿਬ ਹਰ ਵੇਲੇ ਕੀਰਤਨ ਚੱਲ ਰਿਹਾ ਹੁੰਦਾ, ਪਰ ਨਾਲ ਨਾਲ ਅਖੰਡ ਪਾਠ ਵੀ ਚੱਲ ਰਹੇ ਹੁੰਦੇ ਆ। ਸੋ ਭੈਣ ਜੀ, ਜਦੋਂ ਤੁਸੀਂ ਵੀਡੀਓ ਦੇਖ ਰਹੇ ਆ, ਇਹਦੇ ਨਾਲ ਨਾਲ ਆ ਵੀਡੀਓ ਚਲਾਉਣ ਲੱਗਾ ਜੀ। ਆ ਜਸਟ ਦੋ ਦਿਨ ਪਹਿਲਾਂ ਅਸੀਂ ਦਰਬਾਰ ਸਾਹਿਬ ਗਏ ਸੀਗੇ, ਅੱਗੇ ਵੀ ਜਾਈਦਾ ਆ। ਤੁਹਾਡੇ ਕਮੈਂਟ ਕਰਕੇ ਸਪੈਸ਼ਲ ਆ ਵੀਡੀਓ ਬਣਾ ਕੇ ਲਿਆਏ ਆ। ਤੁਸੀਂ ਕਦੇ ਜਦੋਂ ਦਰਬਾਰ ਸਾਹਿਬ ਦੇ ਅੰਦਰ ਜਾਂਦੇ ਆ, ਹਰਿਮੰਦਰ ਸਾਹਿਬ ਦੇ ਅੰਦਰ, ਉੱਥੇ ਇਕੱਲਾ ਕੀਰਤਨ ਹੁੰਦਾ ਹੁੰਦਾ, ਥੱਲੇ ਕੋਈ ਵੀ ਜਿਹੜਾ ਅਖੰਡ ਪਾਠ ਸਾਹਿਬ ਨਹੀਂ ਆਰੰਭ ਹੁੰਦਾ। ਤੇ ਅਖੰਡ ਪਾਠ ਸਾਹਿਬ ਜਿੱਥੇ ਆਰੰਭ ਆ, ਉਹ ਅਲੱਗ ਰੂਮ ਬਣੇ ਹੋਏ ਆ। ਉੱਥੇ ਤੁਸੀਂ ਜਾ ਕੇ ਕਦੇ ਵੀ ਬੈਠੋ, ਜਿਹੜਾ ਗ੍ਰੰਥੀ ਸਿੰਘ ਉੱਥੇ ਡਿਊਟੀ ਕਰ ਰਿਹਾ ਹੁੰਦਾ, ਜਿੰਨੇ ਰੂਮ ਬਣੇ ਹੋਏ ਆ, ਉਹਨਾਂ ਨੂੰ ਇੱਕ ਸਪੈਸ਼ਲ ਹਦਾਇਤ ਆ ਕਿ ਜਦੋਂ ਕੋਈ ਵੀ ਸੰਗਤ ਆ ਕੇ ਇਸ ਰੂਮ ਵਿੱਚ ਬਹਿੰਦੀ ਹੈ, ਤੁਸੀਂ ਆਪਣਾ ਵੋਲੀਅਮ ਉੱਚਾ ਕਰ ਦੇਣਾ ਆ ਤਾਂ ਕਿ ਉਹ ਸੰਗਤ ਦੇ ਕੰਨਾਂ ਵਿੱਚ ਬਾਣੀ ਪਵੇ। ਸੋ ਉਹ ਤੁਸੀਂ ਕਦੇ ਵੀ ਜਾਈਓ, ਅਕਾਲ ਤਖਤ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਕਮਰੇ ਬਣੇ ਹੋਏ ਆ, ਕੱਲੇ ਕੱਲੇ ਕਮਰੇ ਵਿੱਚ ਪ੍ਰਕਾਸ਼ ਆ। ਠੀਕ ਹੈ, ਕਿਸੇ ਦੀ ਸ਼ਰਧਾ ਅਖੰਡ ਪਾਠ ਸਾਹਿਬ ਕਰਾਉਣ ਦੀ, ਉਹਦਾ ਕਿਹੋ ਜਿਹਾ ਪ੍ਰੇਮ ਆ, ਅਗਲੇ ਕਰਾਉਂਦੇ ਆ ਤੇ ਉਹਦੇ ਤੇ ਕਿੰਤੂ ਨਹੀਂ। ਤੇ ਬਹੁਤ ਸਾਰੀ ਸੰਗਤ ਇਹੋ ਜਿਹੀ ਵੀ ਆ, ਜਦੋਂ ਉਹਨਾਂ ਨੇ ਅਖੰਡ ਪਾਠ ਸਾਹਿਬ ਦੀ ਡੇਟ ਉਹਨਾਂ ਨੂੰ ਮਿਲੀ ਹੁੰਦੀ ਆ, ਉਹ ਆ ਕੇ ਚਾਰ ਚਾਰ ਦਿਨ, ਤਿੰਨ ਤਿੰਨ ਦਿਨ, ਜਦੋਂ ਅਖੰਡ ਪਾਠ ਸਾਹਿਬ ਆਰੰਭ ਹੁੰਦਾ ਉਦੋਂ ਵੀ ਉੱਥੇ ਹੁੰਦੇ ਆ, ਪਰਿਵਾਰ ਸਮੇਤ ਆਉਂਦੇ ਆ, ਰਹਿੰਦੇ ਆ ਤੇ ਮਹਾਰਾਜ ਦੀ ਹਾਜ਼ਰੀ ਭਰਦੇ ਆ। ਜਿੰਨੇ ਉਹ ਮੈਂਬਰ ਹੁੰਦੇ, ਵਾਰੋ ਵਾਰੀ ਜਦੋਂ ਸਮਾਂ ਲੱਗਦਾ ਬਾਣੀ ਸੁਣਦੇ ਆ।
ਸੋ ਇਹ ਭੁਲੇਖਾ ਕੱਢ ਦੋ ਕਿ ਨਾਲ ਨਾਲ ਬਾਣੀ ਚੱਲ ਰਹੀ ਹੁੰਦੀ ਆ ਅਖੰਡ ਪਾਠ ਸਾਹਿਬ ਦੀ ਤੇ ਨਾਲ ਕੀਰਤਨ ਚੱਲ ਰਿਹਾ ਹੁੰਦਾ ਆ। ਸੋ ਇਹ ਜਾ ਕੇ ਤੁਸੀਂ ਹਰ ਵੇਲੇ ਦੇਖ ਸਕਦੇ ਆ। ਗੁਰਸੇਵਕ ਸਿੰਘ ਵੀਰ ਦਾ ਫੇਰ ਕਮੈਂਟ ਆਇਆ ਜੀ ਇੱਕ, ਉਹ ਕਹਿੰਦਾ ਇੱਕ ਗੱਲ ਹੋਰ ਵੀਰ ਜੀ, ਆਪਾਂ ਸਾਰੇ ਤਲਣ ਸਾਹਿਬ ਜਾਂਦੇ ਆ ਤਾਂ ਉੱਥੇ ਵੀ ਇੱਕ ਪਾਸੇ ਗੁਰਬਾਣੀ ਪੜ੍ਹਦੇ ਆ ਤੇ ਦੂਜੇ ਪਾਸੇ ਕੀਰਤਨ ਕਰਦੇ ਆ, ਫਿਰ ਇਹ ਵੀ ਬੇਅਦਬੀ ਹੋਈ, ਉੱਥੇ ਤਾਂ ਕੋਈ ਕੁਝ ਨਹੀਂ ਕਹਿੰਦਾ। ਸੋ ਵੀਰ ਜੀ, ਜੇ ਤੁਸੀਂ ਇੰਨਾ ਤਲਣ ਸਾਹਿਬ ਜਾਂਦੇ ਆ, ਮੈਂ ਕਹਿੰਦਾ ਬਿਲਕੁਲ ਬੇਅਦਬੀ ਆ ਜੀ। ਇੱਕੋ ਜਗ੍ਹਾ ਤੇ ਚਲੋ ਅਲੱਗ-ਅਲੱਗ ਰੂਮਾਂ ਦੇ ਵਿੱਚ ਅਖੰਡ ਪਾਠ ਸਾਹਿਬ ਆਰੰਭ ਹੋਣੇ, ਉਹ ਪਤਾ ਲੱਗਦਾ, ਕੋਈ ਜਾ ਕੇ ਸੁਣ ਵੀ ਸਕਦਾ ਆ, ਉਹ ਇੱਕ ਮਰਿਆਦਾ ਆ। ਜਿੱਥੇ ਤੁਸੀਂ ਇੱਕੋ ਰੂਮ ਦੇ ਵਿੱਚ, ਚਾਹੇ ਉਹ ਕਿੱਡਾ ਵੱਡਾ ਵੀ ਹਾਲ ਹੋਵੇ, ਸੌ ਸੌ ਪ੍ਰਕਾਸ਼ ਕਰਕੇ ਮਹਾਰਾਜ ਦੇ ਬਾਣੀ ਪੜ੍ਹੀ ਜਾਂਦੀ ਆ, ਇਹ ਵੀ ਨਹੀਂ ਪਤਾ ਪਾਠੀ ਸਿੰਘ ਪੜ੍ਹਦੇ ਆ ਕਿ ਨਹੀਂ ਪੜ੍ਹਦੇ। ਕੋਈ ਬੰਦਾ ਆਪਣੇ ਪਾਠ ਤੇ ਜਿਹਦਾ ਕੋਈ, ਜਿੱਦਾਂ ਹੁਣ ਮੈਂ ਪਾਠ ਰਖਾਇਆ ਆ, ਜਿਹੜਾ ਮੇਰਾ ਨੰਬਰ ਲੱਗਾ ਹੋਇਆ, ਮੈਂ ਉੱਥੇ ਜਾ ਕੇ ਬਹਿ ਜਾਵਾਂ, ਨਾਲ ਦੇ ਅਖੰਡ ਪਾਠ ਸਾਹਿਬ ਵਾਲਾ ਵੀ ਆ ਕੇ ਬੈਠਾ ਹੋਵੇ, ਦੋਨੇ ਇਕੱਠੇ ਸਾਨੂੰ ਪਾਠ ਨਹੀਂ ਸੁਣਾ ਸਕਦੇ। ਸੋ ਤੁਸੀਂ ਆਪ ਸੋਚੋ ਬੇਅਦਬੀ ਆ, ਤੇ ਤੁਸੀਂ ਕਹਿੰਦੇ ਕੋਈ ਕੁਝ ਨਹੀਂ ਬੋਲਦਾ, ਤੇ ਹਿੰਮਤ ਕਰੋ, ਇਹ ਕਮੈਂਟਾਂ ਦੇ ਜਵਾਬ ਆ। ਤੇ ਜੇ ਕਿਸੇ ਨੂੰ ਕੋਈ ਹੋਰ ਸ਼ੰਕਾ ਹੋਵੇ, ਕਿਸੇ ਤਰ੍ਹਾਂ ਦੀ ਵਿਚਾਰ ਆਪਣੇ ਨਾਲ ਕਰਨੀ ਹੋਵੇ, ਭਾਈ ਮੇਰਾ ਨੰਬਰ ਨੋਟ ਕਰ ਲਓ, ਛਿਹੱਤਰ ਇਕਵੰਜਾ ਜ਼ੀਰੋ ਜ਼ੀਰੋ ਉੱਨੀ ਸੌ ਚੁਰਾਸੀ, seven six five one double zero one nine eight four ਮੇਰਾ ਨੰਬਰ ਹੈ ਭਾਈ ਸਾਹਿਬ। ਮੈਂ ਵੀ ਗਲਤੀਆਂ ਦਾ ਪੁਤਲਾ ਆ, ਮੈਂ ਨਹੀਂ ਕਹਿੰਦਾ ਮੈਂ ਬਹੁਤ ਗਿਆਨੀ ਆ, ਪਰ ਜਿੱਥੇ ਮੈਨੂੰ ਲੱਗਦਾ ਆ ਕਿ ਮਹਾਰਾਜ ਕਿਰਪਾ ਕਰ ਦਿੰਦੇ ਆ, ਮੇਰੇ ਮਨ ਨੂੰ ਠੇਸ ਪਹੁੰਚਦੀ, ਉੱਥੇ ਆਪਾਂ ਖੜ੍ਹੇ ਹੋਣ ਦੀ ਹਿੰਮਤ ਰੱਖਦੇ ਹਾਂ, ਮਹਾਰਾਜ ਕਰਾ ਦਿੰਦੇ ਆ। ਸੋ ਗੁਰੂ ਤੁਹਾਡਾ ਵੀ ਆ, ਤੁਸੀਂ ਵੀ ਗਲਤ ਗੱਲ ਨੂੰ ਰੋਕਣ ਦੀ ਗੱਲ ਕਰਿਆ ਕਰੋ, ਨਾ ਕਿ ਟੰਗਾਂ ਖਿੱਚਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।